ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਪ੍ਰਾਈਮ ਪੰਜਾਬ ਟੀਵੀ ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਵਧਦੇ ਹਾਂ ਜੀ ਖਬਰ ਦੇ ਵੱਲ। ਚੁਗਾਵਾਂ ਸਾਹਿਬ, ਆਜੋ ਦਿਓ ਦਰਸ਼ਨ। ਖਬਰ ਜਿਹੜੀ ਹੈ, ਖਬਰ ਸਾਡੇ ਬੰਦੇ ਹਟਦੇ ਨਹੀਂ ਆ ਜੀ। ਫਿਰ ਬੰਦੇ ਕਾਬੂ ਕੀਤੇ ਆ ਫਰਿਜ਼ਨੋ ਦੇ ਵਿੱਚ, ਕੁਝ ਕੁ ਹਰਿਆਣੇ ਦੇ ਨੇ, ਕੁਝ ਕੁ ਸਾਡੇ ਪੰਜਾਬੀ ਨੇ। ਕਿਹਾ ਜਾ ਰਿਹਾ ਜੇ ਟਰੱਕ ਤੇ ਟ੍ਰੇਲਰ ਜਿਹੜੇ ਨੇ ਉਹ ਚੋਰੀ ਕਰ ਰਹੇ ਸੀਗੇ। ਕੀ ਮਾਮਲਾ ਸਾਹਮਣੇ ਆਇਆ ਜੀ?
ਝੰਡ ਸਾਹਿਬ, ਗੱਲ ਠੀਕ ਆ ਜੀ, ਤੁਸੀਂ ਜਿੱਦਾਂ ਜ਼ਿਕਰ ਤਾਂ ਕਰ ਹੀ ਦਿੱਤਾ ਖਬਰ ਦਾ ਕਿ ਬਹੁਤ ਜ਼ਿਆਦਾ ਖਬਰਾਂ ਜਿਹੜੀਆਂ ਹੁਣ ਇਦਾਂ ਦੀਆਂ ਆਉਣ ਲੱਗ ਪਈਆਂ ਨੇ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਦੇ ਬੱਚੇ ਹੈਗੇ ਆ, ਇਹ ਕਿਹੜੇ ਪਾਸੇ ਨੂੰ ਤੁਰ ਪਏ ਆ, ਕਿਉਂ ਰਾਤੋਂ ਰਾਤ ਅਮੀਰ ਹੋਣ ਦੇ ਲਾਲਚ ਵਿੱਚ ਤੇ ਹੋਰ ਕਹਿ ਲਓ ਕਿ ਇਹ ਜਿਹੜੀ ਚਕਾਚੌਂਧ ਹੈ ਜਾਂ ਲਗਜ਼ਰੀ ਲਾਈਫ ਨੂੰ ਜਿਉਣ ਵਾਸਤੇ ਪੁੱਠੇ ਸਿੱਧੇ ਕੰਮ ਕਿਉਂ ਲੋਕੀ ਕਰਨ ਲੱਗ ਗਏ। ਖਬਰ ਆ ਰਹੀ ਹੈ ਜੀ ਫਰਿਜ਼ਨੋ ਤੋਂ, ਕਹਿੰਦੇ ਆ ਕਿ ਉੱਥੇ ਪਹਿਲਾਂ ਵੀ ਇਹੋ ਜਿਹੀਆਂ ਬੜੀਆਂ ਵਾਰਦਾਤਾਂ ਹੋ ਚੁੱਕੀਆਂ ਨੇ ਕਿ ਜਿਹੜੇ ਟਰੱਕ ਯਾਰਡ ਆ, ਯਾਨੀ ਕਿ ਜਿੱਥੇ ਟਰੱਕ ਪਾਰਕ ਹੁੰਦੇ ਆ, ਉੱਥੋਂ ਟਰੱਕ ਚੋਰੀ ਕੀਤੇ ਜਾਂਦੇ ਆ, ਟ੍ਰੇਲਰ ਚੋਰੀ ਕੀਤੇ ਜਾਂਦੇ ਆ, ਲੋਡ ਚੋਰੀ ਕੀਤੇ ਜਾਂਦੇ ਆ। ਗੱਲ ਇਸ ਤਰ੍ਹਾਂ ਹੋਈ ਕਿ ਜਦੋਂ 4-5 ਬੰਦੇ ਜਿਹੜੇ ਆ ਉਹ ਵਧੀਆ ਵਧੀਆ ਪਿਕਅਪ ਟਰੱਕ ਸੀਗੇ ਉਹਨਾਂ ਦੇ ਕੋਲ, GMC ਦੇ ਪਿੱਕੇ ਸੀਗੇ, ਤੇ ਤਕਰੀਬਨ 4 ਜਾਣੇ ਇਹ ਆਉਂਦੇ ਆ, ਗੇਟ ਖੋਲ੍ਹਦੇ ਆ, ਗੇਟ ਖੋਲ੍ਹ ਕੇ ਤੇ ਯਾਰਡ ਦੇ ਵਿੱਚ ਵੜ ਜਾਂਦੇ ਆ। ਇਹ ਉੱਥੋਂ ਟਰੱਕ ਚੋਰੀ ਕਰਦੇ ਆ। ਪਰ ਤੁਹਾਨੂੰ ਪਤਾ ਹੁਣ ਕਾਫੀ ਜਿਹੜੇ ਟਰੱਕ ਯਾਰਡ ਆ ਉੱਥੇ ਕੈਮਰੇ ਲੱਗੇ ਹੋਏ ਆ, ਉਹਨਾਂ ਨੇ ਕਿਤੇ ਵੇਖ ਲਿਆ ਉੱਥੇ ਉਹਨਾਂ ਨੂੰ, ਤਾਂ ਉਹ ਪਹੁੰਚ ਗਏ ਬੰਦੇ ਉੱਥੇ ਜਿਨ੍ਹਾਂ ਦੇ ਟਰੱਕ ਸੀਗੇ, ਮਾਲਕ ਵੀ ਪਹੁੰਚ ਗਏ ਉੱਥੇ। ਫਿਰ ਹਫੜਾ ਦਫੜੀ ਮਚ ਗਈ ਤੇ ਮੌਕੇ ਤੇ ਆਣ ਕੇ ਇਹਨਾਂ ਨੇ ਬੰਦੇ ਲਏ ਫੜ। ਬੰਦੇ ਫੜ ਕੇ ਉਹਨਾਂ ਨੇ ਕੋਸ਼ਿਸ਼ ਤਾਂ ਬੜੀ ਕੀਤੀ ਭੱਜਣ ਦੀ, ਪਰ ਭੱਜਣ ਦਿੱਤੇ ਨਹੀਂ ਤੇ ਨਾਲੇ ਮੰਗਦੇ ਸੀ ਮਾਫੀਆਂ ਵੀ ਇੱਕ ਵਾਰੀ ਛੱਡ ਦਿਓ। ਕੈਮਰੇ ਵੀਡੀਓ ਬਣਾਈ ਉਹਨਾਂ ਦੀ ਤੇ ਅੱਗੋਂ ਫਿਰ ਮੂੰਹ ਲੁਕਾਉਂਦੇ ਫਿਰਦੇ ਸੀਗੇ, ਪਰ ਉਹ ਚੰਗੇ ਨਿਕਲੇ ਬੰਦੇ ਜਿਨ੍ਹਾਂ ਨੇ ਆਣ ਕੇ ਫੜਿਆ। ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੌਕੇ ਤੇ ਆਉਂਦੀ ਹੈ, ਚਾਰਾਂ ਜਣਿਆਂ ਨੂੰ ਜਿਹੜਾ ਆ ਹੱਥ ਕੜੀਆਂ ਲਾ ਕੇ ਤੇ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਦੇਖੋ ਇਹਦੇ ਵਿੱਚ ਇਹਨਾਂ ਚੌਹਾਂ ਦੇ ਵਿੱਚ ਹਰਿਆਣੇ ਦੇ ਤੇ ਪੰਜਾਬ ਦੇ ਮੁੰਡੇ ਆ। ਇਹ ਕਿਹੜੇ ਪਾਸੇ ਨੂੰ ਇਹ ਪਨੀਰੀ ਤੁਰ ਪਈ ਹੈ, ਕਿਉਂ ਨਹੀਂ ਇਹ ਸੁਧਰਦੇ, ਕਿਉਂ ਪੁੱਠੇ ਕੰਮਾਂ ਦੇ ਵਿੱਚ ਲੱਗੇ ਹੋਏ ਆ? ਦੇਖੋ, ਆਪਾਂ ਜਿਸ ਕੰਟਰੀ ਵਿੱਚ ਆਏ ਆ, ਇੱਥੇ ਇਦਾਂ ਦੇ ਕੰਮਾਂ ਵਿੱਚ ਪੈ ਕੇ ਬਾਅਦ ਵਿੱਚ ਸਾਰੀ ਜ਼ਿੰਦਗੀ ਜਿਹੜੀ ਆ ਜੇਲ੍ਹਾਂ ਵਿੱਚ ਨਿਕਲ ਜਾਂਦੀ ਆ।
ਉਹ ਹਜੇ ਨੌਜਵਾਨ ਬੱਚੇ ਆ, ਕੱਲ੍ਹ ਨੂੰ ਇਹਨਾਂ ਨੇ ਵਿਆਹ ਵੀ ਕਰਾਉਣੇ ਆ, ਕਿਸ ਤਰੀਕੇ ਦੇ ਨਾਲ ਇਹ ਆਪਣੀ ਜ਼ਿੰਦਗੀ ਜਿਹੜੀ ਦਾਅ ਤੇ ਲਾ ਰਹੇ ਆ। ਇੱਕ ਪਾਸੇ ਪਹਿਲਾਂ ਹੀ ਇੰਨਾ ਰੌਲਾ ਪਿਆ ਹੋਇਆ ਆ, ਪਹਿਲਾਂ ਹੀ ਇਮੀਗ੍ਰੇਸ਼ਨ ਨੂੰ ਲੈ ਕੇ, ਟਰੱਕ CDL ਨੂੰ ਲੈ ਕੇ, ਟਰੱਕਿੰਗ ਨੂੰ ਲੈ ਕੇ ਕਿੰਨਾ ਘਮਾਸਾਨ ਮਚਿਆ ਪਿਆ। ਤੇ ਇਹ ਜਿਹੜੇ
ਨਾਲੇ ਚੁਗਾਵਾਂ ਸਾਹਿਬ ਦੇਖੋ, ਜਦੋਂ ਤੇ ਮਾਪਿਆਂ ਨੇ ਧੀ ਪੁੱਤ ਭੇਜੇ ਨੇ, ਲੱਖਾਂ ਰੁਪਈਆ ਲੱਗ ਜਾਂਦਾ ਜਦੋਂ ਅਮਰੀਕਾ ਕੈਨੇਡਾ ਭੇਜਣੇ ਹੋਣ, ਤਾਂ ਇੱਥੇ ਕਮਾਈਆਂ ਕਰਨ ਨੂੰ ਭੇਜੇ, ਤੁਸੀਂ ਸਿੱਧੇ ਰਾਹ ਪੈ ਕੇ ਡਾਲਰ ਕਮਾ ਲਓ, ਮਿਹਨਤ ਕਰੋ। ਕਿਹੜੇ ਰਾਹ ਪੈ ਕੇ ਤੁਸੀਂ ਜਲਦੀ ਅਮੀਰ ਹੋਣ ਦੇ ਚੱਕਰ, ਜਿੱਦਾਂ ਤੁਸੀਂ ਗੱਲ ਕਰ ਹੀ ਦਿੱਤੀ ਹੈ ਕਿ ਜਲਦੀ ਅਮੀਰ, ਉਹ ਲਾਲਸਾ ਨਹੀਂ ਮੁੱਕਣ ਦੇ ਰਹੀ ਸਾਡੇ ਬੰਦਿਆਂ ਨੂੰ।
ਨਹੀਂ, ਹੁਣ ਅਮੀਰ ਮੂਰ ਕਾਹਦੇ ਹੋਣਾ, ਹੁਣ ਤੇ ਫੜ ਲਿਆ ਪੁਲਿਸ ਨੇ। ਉਹ ਤੁਸੀਂ ਆਹ ਵੀਡੀਓ ਜਦੋਂ ਦੇਖੋਗੇ, ਦਰਸ਼ਕ ਸਾਡੇ ਵੇਖਣਗੇ, ਵੀਡੀਓ ਦੇਖਣਗੇ ਤੇ ਪਤਾ ਲੱਗ ਜਾਣਾ ਵੀ ਹੋ ਕੀ ਰਿਹਾ। ਦੇਖੋ, ਗੱਲ ਇਦਾਂ ਆ ਵੀ ਇੱਥੇ ਪਹਿਲਾਂ ਤਾਂ ਹਾਲਾਤ ਸੀਗੇ ਇਮੀਗ੍ਰੇਸ਼ਨ ਦੇ ਹੋਰ, ਚਲੋ ਜੇ ਕੋਈ ਬੰਦਾ ਇਦਾਂ ਫੜਿਆ ਵੀ ਜਾਂਦਾ ਸੀ ਨਾ, ਉਹ ਜ਼ਮਾਨਤ ਹੋ ਜਾਂਦੀ ਸੀ, ਛੁੱਟ ਜਾਂਦਾ ਸੀ, ਚਲੋ ਮਾੜਾ ਮੋਟਾ ਸੁਧਰਨ ਦਾ ਟਾਈਮ ਬੰਦੇ ਨੂੰ ਮਿਲ ਜਾਂਦਾ ਸੀ। ਹੁਣ ਨਹੀਂ ਕੋਈ ਸੁਧਰਨ ਦਾ ਟਾਈਮ ਮਿਲਣਾ। ਹੁਣ ਤਾਂ ਬਸ ਜਿਹੜਾ ਬੰਦਾ ਅਰੈਸਟ ਹੋ ਗਿਆ, ਪਹਿਲਾਂ ਜੇਲ੍ਹ ਕੱਟੂਗਾ, ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਡੈਪੂਟੇਸ਼ਨ ਤਾਂ ਪੱਕੀ ਹੈ, ਫਿਰ ਉੱਥੇ ਘਰ ਜਾ ਕੇ ਉੱਧਰ ਪਿੰਡ ਪਹੁੰਚ ਜਾਣ, ਉੱਥੇ ਜਾ ਕੇ ਮੱਝਾਂ ਮੁੱਝਾਂ ਚੋਰੀ ਕਰੀ ਜਾਣ, ਹੋਰ ਕੀ ਕਰਨਾ ਫਿਰ, ਉੱਥੇ ਮੱਝਾਂ ਦੇ ਸੰਗਲ ਲਾਈ ਜਾਣ। ਕਿਉਂ ਇਹ ਲੋਕ ਸਮਝਦੇ ਨਹੀਂ ਗੇ ਵੀ ਅਸੀਂ ਲੋਕ ਤਾਂ ਇਹਨਾਂ ਵਾਸਤੇ ਕਲਪ ਕਲਪ ਕੇ ਇੱਥੇ ਲੋਕੀ ਬੇਹਾਲ ਹੋਈ ਜਾਂਦੇ ਆ ਵੀ ਚਲੋ ਕੋਈ ਗੱਲ ਨਹੀਂ ਵੀ ਭਾਈ ਇਹ ਸਾਡੀ ਕਮਿਊਨਿਟੀ ਆ।
ਨਾਲੇ ਚੁਗਾਵਾਂ ਸਾਹਿਬ ਹੋਰ ਵੀ ਗੱਲ ਹੈਗੀ ਨਾ, ਦੇਖੋ ਕੋਈ ਚੰਗੀ ਖਬਰ ਦਿਓ, ਕੋਈ ਨਾਂ ਉੱਚਾ ਕਰੋ ਕਮਿਊਨਿਟੀ ਦਾ, ਕੋਈ ਪੰਜਾਬ ਦਾ, ਕੋਈ ਭਾਰਤ ਦਾ, ਸਾਨੂੰ ਵੀ ਮੌਕਾ ਮਿਲੇ, ਅਸੀਂ ਵੀ ਹੁੱਬ ਹੁੱਬ ਕੇ ਖਬਰਾਂ ਕਰੀਏ ਕਿ ਆਹ ਦੇਖੋ ਜੀ ਪੰਜਾਬ ਦੇ, ਹਰਿਆਣੇ ਦੇ ਜਾਂ ਭਾਰਤ ਦੇ ਨੌਜਵਾਨ ਨੇ ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਮੱਲਾਂ ਮਾਰੀਆਂ ਨੇ ਇਸ ਖੇਤਰ ਦੇ ਵਿੱਚ। ਫਿਰ ਹੁਣ ਖਬਰਾਂ ਇਹੋ ਜਿਹੀਆਂ ਆਉਣੀਆਂ ਤੇ ਇਹੋ ਜਿਹੀਆਂ ਦੇਣੀਆਂ ਪੈਣੀਆਂ, ਕਰੀਏ ਤੇ ਕਰੀਏ ਕੀ, ਸਮਝ ਸਾਨੂੰ ਵੀ ਨਹੀਂ ਆਉਂਦੀ ਪਈ।
ਖਬਰਾਂ ਖੁਬਰਾਂ ਕੀ ਕਰਨੀਆਂ ਝੰਡ ਸਾਹਿਬ, ਮੈਂ ਤੁਹਾਨੂੰ ਹੁਣ ਇਸੇ ਗੱਲ ਦੇ ਨਾਲ ਰਿਲੇਟਡ ਨਾਲ ਹੋਰ ਵੀ ਤੁਹਾਨੂੰ ਦੱਸ ਦੇਣਾ ਕਿ ਪਿਛਲੇ ਦਿਨੀ ਆਪਾਂ ਖਬਰ ਕੀਤੀ ਸੀ ਕਿ ਜਿਹੜੇ 12 ਜਣੇ ਫੜੇ ਸੀਗੇ, ਜਿਨ੍ਹਾਂ ਵਿੱਚੋਂ 11 ਆਪਣੇ ਸੀਗੇ, ਠੀਕ ਹੈ, ਦੇਸੀ, ਜਿਹੜੇ ਲੋਡ ਚੋਰੀ ਕਰਦੇ ਸੀਗੇ। ਫਿਰ ਜਿਹੜੇ ਲੋਕ ਫਰੇਟ ਚੋਰੀ ਕਰਦੇ ਸੀਗੇ, ਜਿਹੜੇ ਵੱਡੀ ਵੱਡੀਆਂ ਕੰਪਨੀਆਂ ਬਣਾ ਕੇ ਤੇ ਕਿਹੜੇ ਕਿਹੜੇ ਵੱਡੇ ਲੋਡ ਜਿਹੜੇ ਬਾਹਰੋਂ ਬਾਹਰ ਹੀ ਸੈੱਲ ਕਰੀ ਜਾਂਦੇ ਸੀ, ਵੇਚੀ ਜਾਂਦੇ ਸੀ, ਉਹ ਬੰਦੇ ਫੜੇ। ਹੁਣ ਨਾਮ ਤਾਂ ਕਮਾਉਂਦੇ ਹੀ ਪਏ ਆ, ਪਰ ਨਾਮ ਬਦਨਾਮੀ ਵਾਲਾ ਕਮਾਉਂਦੇ ਪਏ ਆ, ਚੰਗਾ ਨਾਮ ਨਹੀਂ ਕਮਾਉਂਦੇ ਪਏ। ਹੁਣ ਇਸੇ ਕਰਕੇ ਜਿਹੜੀ ਕਮਿਊਨਿਟੀ ਜਿਹੜੀ ਹੈ ਨਾ, ਕਈ ਹਿੱਸਿਆਂ ਵਿੱਚ ਵੰਡੀ ਪਈ ਹੈ। ਜੇ ਕੋਈ ਸਾਡੇ ਵਰਗਾ ਉੱਠ ਕੇ ਇਹ ਗੱਲ ਕਹਿੰਦਾ ਵੀ ਇਹ ਜਿਹੜੀ ਨਵੀਂ ਪਨੀਰੀ ਆਈ ਹੈ ਇਦਾਂ ਕਰਦੇ ਆ, ਫਿਰ ਆ ਤੁਸੀਂ ਦੇਖੋ ਕਿਤੇ ਜਾ ਕੇ ਸੋਸ਼ਲ ਮੀਡੀਆ ਤੇ, ਟਿਕਟੋਕ ਤੇ, ਇੰਸਟਾਗ੍ਰਾਮ ਤੇ ਆ ਜਿਹੜੇ ਲਾਈਵ ਹੋ ਕੇ 25 30 30 ਬੰਦੇ ਬਹਿ ਕੇ ਉੱਥੇ ਗੱਲਾਂ ਕਰਦੇ ਆ, ਗਾਲਾਂ ਕੱਢੀ ਜਾਂਦੇ ਆ, ਇੱਕ ਦੂਜੇ ਨੂੰ ਮੰਦਾ ਚੰਗਾ ਬੋਲੀ ਜਾਂਦੇ ਆ ਜੀ, ਇਹ ਜੀ ਨਵੀਂ ਪਨੀਰੀ ਨੂੰ ਇਦਾਂ ਕਹਿੰਦੇ ਆ, ਉਦਾਂ ਕਹਿੰਦੇ ਆ। ਬਾਈ ਹੁਣ ਕੀ ਕਰੇ ਬੰਦਾ?
ਆ ਦੇਖੋ ਨਾ, ਹੁਣ ਜਿਹੜੇ ਤੁਸੀਂ ਕੰਮ ਕਰਦੇ ਪਏ ਆ, ਇਹ ਕੋਈ ਚੰਗੀਆਂ ਚੀਜ਼ਾਂ ਆ? ਇਹਦੇ ਨਾਲ ਤਾਂ ਕਮਿਊਨਿਟੀ ਦਾ ਨਾਮ ਬਦਨਾਮ ਹੁੰਦਾ ਪਿਆ ਆ। ਅੱਗੇ ਝੰਡ ਸਾਹਿਬ, ਆਪਾਂ ਕਿੰਨੀਆਂ ਖਬਰਾਂ ਕੀਤੀਆਂ ਆ ਕਿ ਕਿੰਨੇ ਟ੍ਰੇਲਰ ਚੋਰੀ, ਟਰੱਕ ਚੋਰੀ, ਯਾਰਡਾਂ ਦੇ ਵਿੱਚੋਂ ਲੋਡ ਚੋਰੀ, ਇਹ ਕਿੱਥੋਂ ਸਿੱਖਦੇ ਆ? ਅਜੇ ਤੁਸੀਂ ਸਾਲ 2 ਸਾਲ ਤੁਹਾਨੂੰ ਹੋਇਆਂ ਨੂੰ ਆਇਆਂ ਨੂੰ ਹੋਇਆ, 3 ਸਾਲ ਕਿਸੇ ਨੂੰ ਹੋਏ, ਕਿਸੇ ਨੂੰ 4 ਸਾਲ ਹੋਏ, ਹੱਦ ਕਿਸੇ ਨੂੰ 5 ਸਾਲ ਹੈ, ਤੇ ਤੁਸੀਂ ਅਜੇ ਆਏ ਆ ਵੀ ਆਉਂਦਿਆਂ ਸਾਰ ਹੀ ਤੁਸੀਂ ਇਹ ਕਿਹੜੇ ਕੰਮਾਂ 'ਚ ਪੈ ਗਏ ਆ? ਵੀ ਤੁਸੀਂ ਤਾਂ ਕੋਈ ਚੰਗੀ ਗੱਲ ਸਿੱਖਣੀ ਸੀ, ਕੋਈ ਚੰਗਾ ਜੀਵਨ ਬਣਾਉਣਾ ਸੀਗਾ, ਕੋਈ ਚੰਗੇ ਕੰਮ ਕਰਨੇ ਸੀਗੇ, ਤਾਂ ਕਿ ਤੁਸੀਂ ਵਧੀਆ ਇਨਸਾਨ ਬਣ ਕੇ ਕੋਈ ਤੇ ਡਾਲਰ ਤਾਂ ਸਾਰੀ ਜ਼ਿੰਦਗੀ ਕਮਾਈ ਜਾਣੇ ਆ, ਪਰ ਆ ਜਿਹੜੀ ਲਾਹਨਤ ਕਮਾਉਂਦੇ ਪਏ ਨਾ, ਲਾਹਨਤ, ਇਹ ਜ਼ਿੰਦਗੀ 'ਚ ਜਦੋਂ ਜਿਹੜੇ ਬੰਦੇ ਦੇ ਪੱਲੇ ਪੈ ਗਈ, ਇਹ ਨਹੀਂ ਛੁੱਟਣੀ। ਕੱਲ ਨੂੰ ਤੁਹਾਡੇ ਹੁਣ ਜਦੋਂ ਮਾਂ ਪਿਓ ਨੂੰ ਪਤਾ ਲੱਗਣਾ, ਉਹ ਕੀ ਕਹਿਣਗੇ ਵੀ ਸਾਡਾ ਮੁੰਡਾ ਉੱਥੇ ਕੀ ਗੁੱਲ ਖਿਲਾ ਰਿਹਾ, ਕਰਨਾ ਕੀ ਸੀ ਤੇ ਕਰਦਾ ਕੀ ਫਿਰਦਾ।
ਬਿਲਕੁਲ ਜੀ, ਬਿਲਕੁਲ। ਔਰ ਆਸ ਤੇ ਉਮੀਦ ਕਰਦੇ ਹਾਂ ਜੀ ਸਾਡੇ ਜਿਹੜੇ ਨੌਜਵਾਨ ਜਿਹੜੇ ਖਾਸ ਕਰਕੇ ਅੱਲ੍ਹੜ ਉਮਰ ਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਆਏ ਨੇ, ਉਹ ਚੰਗੇ ਪਾਸੇ ਵੱਲ ਲੱਗ ਕੇ ਮਿਹਨਤ ਮੁਸ਼ੱਕਤ ਕਰਕੇ ਆਪਣਾ, ਆਪਣੇ ਪਰਿਵਾਰ ਦਾ, ਆਪਣੀ ਕਮਿਊਨਿਟੀ ਦਾ ਨਾਮ ਉੱਚਾ ਕਰਨਗੇ, ਇਹੋ ਜਿਹੀਆਂ ਅਲਾਮਤਾਂ ਤੋਂ ਬਚਣਗੇ। ਬਾਕੀ ਬਹੁਤ ਬਹੁਤ ਧੰਨਵਾਦ ਚੁਗਾਵਾਂ ਸਾਹਿਬ, ਤੁਸੀਂ ਦਰਸ਼ਕਾਂ ਦੇ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ, ਸ਼ੁਕਰੀਆ ਤੁਹਾਡਾ।
ਧੰਨਵਾਦ ਜੀ।